ਕਰ ਲਓ, ਕਰ ਲਓ।
ਕਰਦੇ ਕਰਦੇ ਬੰਦੇ ਫੜਨ ਵਾਲੇ ਕਦਰ ਵਾਲੇ ਕਿਉਂ ਮੈਂ ਕੰਮ ਨਹੀਂ ਕਰਿਆ ਹੈਂ, ਕੰਮ ਨਹੀਂ ਕਦੇ ਨਿਬੜਦੇ।
ਹੈ ਨਹੀਂ ਯਾਰ। ਫੋਨ ਤੇ ਵਿੱਚ ਹੀ ਵਾੜਨਾ ਚੰਗੇ ਨੀ ਲੱਗਦੇ। ਵਿੱਚ ਪੈਪ ਤੇ ਨਹੀਂ ਵਿੱਚ ਪੈਪ ਵੀ ਨਹੀਂ। ਉਹ ਨਹੀਂ ਯਾਰ, ਮੈਂ ਡਰਦਾ ਪਤਾ ਕਿਉਂ?
ਨਹੀਂ, ਵਧੀਆ, ਗੁੱਡ ਆ। ਉਹ ਨਹੀਂ ਨਹੀਂ, ਗੁੱਡ ਗੱਲ ਨਹੀਂ ਕਰਦਾ।
ਜੇ ਮੈਨੂੰ ਕਰ ਲੈਣ ਦੇ ਪ੍ਰਮੋਟ, ਫਿਰ ਖੁੱਲ ਜਾਣਾ।
ਨਹੀਂ ਨਹੀਂ, ਫਿਰ ਵੀ ਨਹੀਂ।
ਨਹੀਂ, ਹੁਣ ਹੁਣ ਹੈਗਾ ਹੀ ਨਹੀਂ ਮਨ। ਹੂੰ।
ਇਹ ਕੁਲਵੀਰ ਫਾਰਵਰਡ ਜੀ, ਇਹ ਬੈਕਵਰਡ ਚ।
ਫਾਰਵਰਡ ਜਾਊਗਾ? ਨਹੀਂ ਨਹੀਂ ਨਹੀਂ, ਆਹੋ, ਇਹ ਫਾਰਵਰਡ ਜਾਊਗਾ ਕੁਲਵੀਰ। ਇਹਦੇ ਕੋਲ ਨਹੀਂ, ਇਹਦੇ ਕੋਲ ਇਹ ਉਹਨਾਂ ਦਾ ਪੈਡਲਰ ਸੀਗਾ ਲਾਇਸੈਂਸੀ ਵਾਲਿਆਂ ਦਾ।
ਵੀ ਹੈਗੀ ਕੋਈ ਕੁਲਵੀਰ ਕੋ?
ਇਹਨੂੰ ਕੀਤਾ ਉਹਨਾਂ ਨੇ ਪੱਚੀ ਚਾਰ ਨੂੰ ਪੈਡਲਰ ਦੇ ਵਿੱਚ।
ਨਹੀਂ ਨਹੀਂ, ਮਾਨਯੋਗ ਕਮਿਸ਼ਨਰ ਆਫ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਖਾਸ ਹਦਾਇਤਾਂ ਤੇ ਤੇ ਏਡੀਸੀਪੀ ਸਿਟੀ ਵਨ ਸ਼੍ਰੀ ਵਿਸ਼ਾਲਜੀਤ ਸਿੰਘ ਦੀ ਸੁਪਰਵਿਜ਼ਨ ਹੇਠ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਹ 'ਚ ਕਮਿਸ਼ਨਰੇਟ ਪੁਲਿਸ ਵੱਲੋਂ ਜੰਗੀ ਪੱਧਰ 'ਤੇ ਕੰਮ ਕੀਤਾ ਜਾ ਰਿਹਾ। ਉਸੇ ਕੜੀ ਦੇ ਤਹਿਤ ਮਿਤੀ ਦਸ ਤਿੰਨ ਚੌਵੀ ਨੂੰ ਸਰਜੀਤ ਸਿੰਘ ਬਿੱਟੂ ਵਾਸੀ ਬਲ ਕਲਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਦੇ ਕਬਜ਼ੇ ਵਿੱਚੋਂ ਇੱਕ ਕਿਲੋ ਦੇ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ, ਜਿਹਦੇ ਬਿਹਾਫ 'ਤੇ ਉਹਦੇ ਖਿਲਾਫ ਮੁਕੱਦਮਾ ਨੰਬਰ ਬਾਰਾਂ ਮਿਤੀ ਦਸ ਤਿੰਨ ਚੌਵੀ ਇੱਕੀ ਸੀ ਐਨ ਡੀ ਪੀ ਐਸ ਦਾ ਦਰਜ ਕੀਤਾ ਗਿਆ ਸੀ। ਉਹਦੀ ਜਦੋਂ ਇੰਟਰੋਗੇਸ਼ਨ ਹੋਈ ਤਾਂ ਉਹਦੀ ਪੁੱਛਗਿੱਛ 'ਤੇ ਉਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਐਸਟੈਬਲਿਸ਼ ਹੋਏ ਸੀਗੇ, ਉਹਦੇ ਵਿੱਚ ਅਸੀਂ ਕੁਲਬੀਰ ਸਿੰਘ ਵਾਸੀ ਬਲ ਅਤੇ ਪਵਨਦੀਪ ਸਿੰਘ ਵਾਸੀ ਜਿਹੜਾ ਭਿੱਟੇਵੱਡ, ਇਹਨਾਂ ਨੂੰ ਨਾਮਜ਼ਦ ਕੀਤਾ ਸੀਗਾ ਤੇ ਮੁਕੱਦਮਾ ਦੇ ਵਿੱਚ ਉਨੱਤੀ ਐਨ ਡੀ ਪੀ ਐਸ ਦਾ ਵਾਧਾ ਕੀਤਾ ਸੀ।
ਸਰ, ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਜਿਹੜਾ ਸਰਜੀਤ ਸਿੰਘ, ਇਹ ਬਲ ਪਿੰਡ ਦਾ ਰਹਿਣ ਵਾਲਾ ਸੀ ਤੇ ਕੁਲਬੀਰ ਸਿੰਘ ਵੀ ਬਲ ਪਿੰਡ ਦਾ ਰਹਿਣ ਵਾਲਾ, ਤੇ ਅੱਜ ਜਿਹਨੂੰ ਅਸੀਂ ਅ, ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ, ਇਹ ਹੈਗਾ ਪਵਨਦੀਪ ਸਿੰਘ, ਇਹ ਭਿੱਟੇਵਿੱਟ ਦਾ ਰਹਿਣ ਵਾਲਾ ਹੈ। ਇਹ ਅੱਗੇ ਉਹਦੀ ਪੁੱਛਗਿੱਛ ਵਿੱਚ ਆਇਆ ਸੀ, ਸਰਜੀਤ ਸਿੰਘ ਦੀ ਪੁੱਛਗਿੱਛ ਦੇ ਵਿੱਚ ਇਹ ਉਹਦਾ ਬੈਕਵਰਡ ਲਿੰਕ ਸੀਗਾ, ਜਿਹਦੇ ਕੋਲੋਂ ਇਹ ਹੈਰੋਇਨ ਲੈ ਕੇ ਆਉਂਦਾ ਸੀ ਤੇ ਇਹਨੂੰ ਜਿਹੜਾ ਪੈਸੇ ਦਾ ਆਦਾਨ ਪ੍ਰਦਾਨ ਕਰਦਾ ਸੀਗਾ। ਇਹਦੇ ਵਿੱਚ ਪਹਿਲੋਂ ਅਸੀਂ ਕੁਲਬੀਰ ਸਿੰਘ ਨੂੰ ਫੜਿਆ ਸੀ ਤੇ ਉਹਦੇ ਕੋਲੋਂ ਵੀ ਅਸੀਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀਗੀ ਮਿਤੀ ਅਠਾਰਾਂ ਤਿੰਨ ਨੂੰ। ਇਹਨੂੰ ਹੁਣ ਮਿਤੀ ਅਸੀਂ ਪੱਚੀ ਨੂੰ ਅ, ਪਵਨਦੀਪ ਸਿੰਘ ਨੂੰ ਅ, ਫੜਿਆ ਹੈ ਤੇ ਪੁੱਛਗਿੱਛ ਤੇ ਇਹਦੇ ਕੋਲੋਂ ਤਿੰਨ ਲੱਖ ਰੁਪਈਆ ਜਿਹੜਾ ਡਰੱਗ ਮਨੀ ਹੈ, ਜਿਹੜੀ ਇਹਨੇ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਸੀਗੀ, ਉਹ ਇਹਦੇ ਪਾਸੋਂ ਰਿਕਵਰ ਕੀਤੀ ਗਈ ਹੈ ਤੇ ਰਿਕਵਰ ਕਰਕੇ ਤੇ ਮੁਕੱਦਮੇ ਵਿੱਚ ਸਤਾਈ ਸੀ ਐਨ ਡੀ ਪੀ ਐਸ ਦਾ ਵਾਧਾ ਕੀਤਾ ਗਿਆ ਤੇ ਇਹਦੇ ਕੋਲੋਂ ਹੋਰ ਵੀ ਸਾਨੂੰ ਅਜੇ ਅ, ਜਿਹੜੀ ਆ ਰਿਕਵਰੀ ਹੋਣ ਦੀ ਆਸ ਹੈਗੀ ਹੈ।
ਸਰ, ਇਹ ਗੈਂਗ ਗਰੁੱਪ ਰਲਿਆ ਹੈ ਜੀ?
ਦੇਖੋ ਜੀ, ਨਸ਼ਿਆਂ ਦਾ ਕਾਰੋਬਾਰ ਇਹ ਸਾਰੇ ਰਲ ਮਿਲ ਕੇ ਚਲਾਉਂਦੇ ਨੇ।
ਨੈਟਵਰਕ।
ਇਹਦੇ ਵਿੱਚ ਜਦੋਂ ਕੋਈ ਮੇਨ ਬੰਦਾ ਫੜਿਆ ਜਾਂਦਾ, ਉਹਦੇ ਫਿਰ ਪਿਛਲੇ ਬੈਕਵਰਡ ਤੇ ਅਗਲੇ ਫਾਰਵਰਡ ਕਿਹਨਾਂ ਕੋਲ ਲੈ ਕੇ ਆਉਂਦਾ, ਕਿਹਨਾਂ ਨੂੰ ਅੱਗੇ ਵੇਚਦਾ ਹੈ, ਸਾਰੇ ਫਿਰ ਹੋ ਕੇ ਇੰਟਰੋਗੇਸ਼ਨ 'ਚ ਆਉਂਦੇ ਨੇ।